ਹੈ ਤੁਹਾਡਾ ਸਾਡੇ ਖਾਸ ਪ੍ਰੋਗਰਾਮ bollywood ਦੇ ਵਿੱਚ, ਜਿੱਥੇ ਅੱਜ ਅਸੀਂ ਤੁਹਾਨੂੰ OTT ਦੇ ਬਾਰੇ ਇਨਫੋਰਮੇਸ਼ਨ ਜਿਹੜੀ ਹੈ ਉਹ ਵੀ ਦਵਾਂਗੇ ਤੇ ਗੱਲ ਕਰਦੇ ਹਾਂ ਅੱਜ ਦੇ ਵਿਸ਼ੇ ਦੀ। ਅੱਜ ਦਾ ਆਪਣਾ ਵਿਸ਼ਾ ਹੈ ਕਿ OTT ਅਪਸ਼ਬਦਾਂ ਦੀ ਦੁਕਾਨ। ਤਾਂ ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈ, ਸਵਾਲ ਹੈ ਕਿ OTT ਵਾਕਈ ਅਪਸ਼ਬਦਾਂ ਦੀ ਦੁਕਾਨ ਹੁੰਦੀ ਜਾ ਰਹੀ ਹੈ। ਹਾਲਾਂਕਿ Bollywood ਦਾ ਜਦੋਂ ਵੀ ਆਪਾਂ ਕੋਈ ਨਵਾਂ ਸੈਗਮੈਂਟ ਲੈ ਕੇ ਆਉਂਦੇ ਹਾਂ, ਕੋਈ ਵੀ ਨਵਾਂ ਆਪਾਂ ਇੱਥੇ ਜੇਕਰ ਗੱਲ ਕਰਦੇ ਹਾਂ ਕੋਈ ਨਵੇਂ ਵਿਸ਼ੇ ਦੀ, ਤਾਂ OTT ਇੱਕ ਅਜਿਹਾ ਵਿਸ਼ਾ ਹੈ ਜੋ ਹਾਲ ਹੀ ਦੇ ਵਿੱਚ ਕਾਫੀ ਹੱਦ ਤੱਕ, ਜੇਕਰ ਆਪਾਂ Bollywood ਦੀ ਗੱਲ ਕਰਦੇ ਹਾਂ ਤਾਂ Bollywood ਹੋ ਗਿਆ ਜਿੱਦਾਂ ਕਿ ਬੜਾ ਪਰਦਾ ਜਿਹਨੂੰ ਕਿਹਾ ਜਾਂਦਾ ਹੈ, ਤੇ ਦੂਜੇ ਪਾਸੇ OTT platform ਜਿਹੜੇ ਹੋ ਗਏ ਨੇ। ਤਾਂ ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ OTT ਤੇ, OTT ਹਾਲਾਂਕਿ ਨਿਊ ਮੀਡੀਆ ਦੇ ਵਿੱਚ ਆ ਜਾਂਦਾ ਹੈ, ਪਰ ਜੇਕਰ ਇੱਥੇ ਗੱਲ ਕਰਦੇ ਹਾਂ Bollywood ਦੀ ਤੇ OTT ਦੀ, ਤਾਂ ਦੋਨਾਂ ਦੇ ਵਿੱਚ ਆਖਿਰ ਕਿੰਨਾ ਕੁ ਅੰਤਰ ਹੈ ਇਹ ਵੀ ਤੁਹਾਨੂੰ ਦੱਸਾਂਗੇ। ਇੱਥੇ ਸਭ ਤੋਂ ਪਹਿਲਾਂ ਤੁਸੀਂ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਾਨੂੰ ਕਮੈਂਟ ਵੀ ਕਰੋ ਕਿ ਵਾਕਈ ਤੁਹਾਨੂੰ ਵੀ ਲੱਗਦਾ ਹੈ ਕਿ OTT ਅਪਸ਼ਬਦਾਂ ਦੀ ਦੁਕਾਨ ਹੈ। ਹਾਲਾਂਕਿ ਇਹ ਵਿਸ਼ਾ ਅੱਜ ਮੈਂ ਕਿਉਂ ਲਿੱਤਾ ਹੈ ਤਾਂ ਇਸ ਦੇ ਬਾਰੇ ਵੀ ਤੁਹਾਨੂੰ ਇੱਥੇ ਖੁੱਲ ਕੇ ਮੈਂ ਦੱਸਦਾ ਕਿ ਅੱਜ ਕੱਲ ਕੀ ਹੈ ਕਿ OTT platform ਜਿਹੜੇ ਨੇ, ਹਾਲਾਂਕਿ ਉਹਨਾਂ ਦੇ ਉੱਤੇ ਸਾਰੀ ਹੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਹੁੰਚਦੀ ਹੈ, ਸਾਰਾ ਕੁਝ, ਸਾਰਾ ਕੰਟੈਂਟ, ਆਲ ਕੰਟੈਂਟ ਜਿਹੜਾ ਹੈ ਉਸ ਤੇ ਅਵੇਲੇਬਲ ਹੈ। ਉਹ ਅੱਛਾ ਕੰਟੈਂਟ ਹੈ ਜਾਂ ਬੁਰਾ ਕੰਟੈਂਟ ਹੈ, ਅਨਦਰ ਮੈਟਰ। ਤਾਂ ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ OTT ਦੀ, ਤਾਂ OTT ਆਖਿਰ ਹੈ ਕੀ? ਤਾਂ ਇੱਥੇ ਮੈਂ ਇੱਕ ਵਾਰ ਦਰਸ਼ਕਾਂ ਨੂੰ ਦੱਸਦਾ, OTT ਵੈਸੇ ਤਾਂ ਅੱਜਕੱਲ ਸਾਰੇ ਯੂਜ਼ ਕਰਦੇ ਨੇ, ਪਰ ਜੋ ਲੋਕ ਅਜੇ ਵੀ OTT ਦਾ ਇਸਤੇਮਾਲ ਨਹੀਂ ਕਰਦੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ, ਤਾਂ ਓਵਰ ਦਾ ਟੌਪ ਜਿਹੜਾ ਇੱਕ ਮੀਡੀਆ ਪਲੇਟਫਾਰਮ ਹੈ ਜਿਸ ਨੂੰ OTT ਕਿਹਾ ਜਾਂਦਾ ਹੈ, ਜਿਸ ਦੇ ਉੱਤੇ ਸਾਰੇ ਹੀ ਤਰੀਕੇ ਦੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਕੰਟੈਂਟ ਦਿੱਤਾ ਜਾਂਦਾ ਹੈ। ਤੇ ਜੇਕਰ ਆਪਾਂ ਇੱਥੇ OTT ਦੇ ਪਲੇਟਫਾਰਮਸ ਦੀ ਗੱਲ ਕਰੀਏ ਤਾਂ OTT ਦੇ ਬਹੁਤ ਸਾਰੇ ਪਲੇਟਫਾਰਮਸ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਜਾ ਕੇ ਕੋਈ ਵੀ ਜਿਹੜੀ ਵੈਬ ਸੀਰੀਜ਼ ਹੈ ਉਹ ਦੇਖ ਸਕਦੇ ਹੋ, ਕੋਈ ਵੀ ਨਵੀਂ ਮੂਵੀ ਆਈ ਹੈ ਉਹ ਦੇਖ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੰਟੈਂਟ ਉੱਥੇ ਅਵੇਲੇਬਲ ਹੈ। ਪਰ ਗੱਲ ਇਹ ਹੈ ਕਿ OTT ਜਿਹੜਾ ਹੈ, OTT platform ਜਿਹੜੇ ਨੇ ਉਹ ਯੂਥ ਦੇ ਲਈ ਕਿੰਨੇ ਕੁ ਸਹੀ ਨੇ, ਯੂਥ ਨੂੰ ਕੀ ਸਿਖਾ ਰਹੇ ਨੇ। ਤਾਂ ਇੱਥੇ ਆਪਾਂ ਗੱਲ ਕਰਦੇ ਹਾਂ OTT platforms ਦੀ। ਸਭ ਤੋਂ ਪਹਿਲਾਂ OTT platform ਦੇ ਵਿੱਚ Netflix ਹੋ ਗਿਆ, Disney Plus Hotstar ਹੋ ਗਿਆ, Voot ਹੋ ਗਿਆ, Amazon Prime ਹੋ ਗਿਆ, ਬਹੁਤ ਸਾਰੇ OTT platform ਨੇ ਜਿਨ੍ਹਾਂ ਦੇ ਉੱਤੇ ਆਪਾਂ ਨੂੰ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀਆਂ ਨੇ ਉਹ ਵੀ ਮਿਲਦੀਆਂ ਨੇ। ਪਰ ਜੇਕਰ ਗੱਲ ਕਰਦੇ ਹਾਂ ਉਹੀ ਮੇਰੇ ਅੱਜ ਦੇ ਵਿਸ਼ੇ ਦੀ ਕਿ OTT ਵਾਕਈ ਅਪਸ਼ਬਦਾਂ ਦੀ ਦੁਕਾਨ। ਬਿਲਕੁਲ, ਤਾਂ ਅਪਸ਼ਬਦ ਇੱਥੇ ਕਿਉਂ ਇਸਤੇਮਾਲ ਮੈਨੂੰ ਕਰਨਾ ਪਿਆ, ਕਿਉਂਕਿ OTT ਦੇ ਉੱਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਹਰ ਪ੍ਰਕਾਰ ਦਾ ਜਿਹੜਾ ਕੰਟੈਂਟ ਹੈ ਉਹ ਰਿਲੀਜ਼ ਹੁੰਦਾ ਹੈ। ਹਰ ਤਰ੍ਹਾਂ ਦਾ ਕੰਟੈਂਟ, ਅੱਛਾ ਹੋਵੇ ਬੁਰਾ ਹੋਵੇ, ਚੰਗਾ ਮਾੜਾ ਕੁਝ ਨਹੀਂ ਦੇਖਿਆ ਜਾਂਦਾ, ਬਸ OTT ਦੇ ਉੱਤੇ ਕੋਈ ਵੀ ਚੀਜ਼ ਤੇ ਇੱਕ ਤਾਂ ਬੈਨ ਨਹੀਂ ਹੈ।
ਦੂਜਾ, ਆਪਾਂ ਦੇਖ ਪਾਉਂਦੇ ਹਾਂ ਕਿ ਅੱਜ ਕੱਲ ਦੇ ਬੱਚਿਆਂ ਦੇ ਕੋਲ ਮੋਬਾਈਲ ਫੋਨ ਕਿੰਨੇ ਨੇ। ਅੱਜ ਕੱਲ ਦੀ ਯੂਥ ਜਿਹੜੀ ਹੈ, ਹਾਲਾਂਕਿ ਯੂਥ ਤਾਂ ਚਲੋ ਚਲਾਉਂਦੀ ਹੈ, ਮੋਬਾਈਲ ਫੋਨ ਦੀ ਵਰਤੋਂ ਕਰਦੀ ਹੈ, ਪਰ ਜੇਕਰ ਆਪਾਂ ਬੱਚਿਆਂ ਦੀ ਗੱਲ ਕਰਦੇ ਹਾਂ ਤਾਂ ਅੱਜ ਕੱਲ ਮੈਨੂੰ ਲੱਗਦਾ 18 ਤੋਂ ਵੀ ਥੱਲੇ, 18 ਤਾਂ ਆਪਾਂ ਕਹਿ ਹੀ ਨਹੀਂ ਸਕਦੇ। ਅੱਜ ਕੱਲ ਤਾਂ ਜੰਮਦਾ ਬੱਚਾ ਜਿਹੜਾ ਹੈ ਉਸਦੇ ਹੱਥ ਦੇ ਵਿੱਚ ਫੋਨ ਹੁੰਦਾ ਹੈ। ਬਸ ਗੱਲ ਇਹ ਹੈ ਕਿ ਹਲੇ ਉਹਨੂੰ ਸਮਝ ਨਹੀਂ ਹੈ ਕਿ ਉਹ ਕੀ ਦੇਖੇ, ਤਾਂ ਫਿਲਹਾਲ ਘਰ ਦੇ ਜੋ ਲਗਾ ਕੇ ਦੇ ਦਿੰਦੇ ਨੇ ਉਹ ਦੇਖ ਲੈਂਦਾ ਹੈ। ਤਾਂ ਇੱਥੇ ਆਪਾਂ ਗੱਲ ਕਰ ਰਹੇ ਹਾਂ ਅਪਸ਼ਬਦਾਂ ਦੀ ਦੁਕਾਨ ਕਿ ਬਾਕੀ OTT platforms ਨੇ। ਤਾਂ ਇੱਥੇ ਇਸ ਚੀਜ਼ ਦਾ ਮਕਸਦ ਇਹ ਹੈ ਕਿ ਅੱਜ ਕੱਲ OTT platform ਤੇ ਜੋ ਵੀ ਮੂਵੀਜ਼ ਜਾਂ ਜੋ ਵੀ ਵੈਬ ਸੀਰੀਜ਼ ਆਉਂਦੀਆਂ ਨੇ, ਉਹ ਉਹਨਾਂ ਦੇ ਡਾਇਲੌਗਸ ਹੋ ਗਏ, ਉਹ ਇੰਨਾ ਜ਼ਿਆਦਾ ਓਪਨ ਮਾਈਂਡਡ ਹੋ ਕੇ ਚੱਲਦੇ ਨੇ ਕਿ ਉਹ ਜਿਹੜੇ ਕਿਤੇ ਨਾ ਕਿਤੇ ਕਈ ਵਾਰ ਅਪਸ਼ਬਦ ਨੇ, ਜੋ ਕਿ ਹਾਲਾਂਕਿ ਪਰਹੇਜ਼ ਕੀਤਾ ਜਾਂਦਾ ਹੈ ਹਿੰਦੀ ਮੂਵੀਜ਼ ਦੇ ਵਿੱਚ, Bollywood ਦੇ ਵਿੱਚ ਜਾਂ ਫਿਰ ਸਿਨੇਮਾਜ਼ ਦੇ ਵਿੱਚ, ਤਾਂ ਉਹ ਚੀਜ਼ਾਂ ਨੂੰ ਉਹ ਅੱਗੇ ਰਿਕਮੈਂਡ ਕਰ ਰਹੇ ਨੇ, ਉਹਨਾਂ ਚੀਜ਼ਾਂ ਨੂੰ ਅੱਗੇ ਪ੍ਰਮੋਟ ਕਰ ਰਹੇ ਨੇ। ਅੱਜ ਕੱਲ ਆਪਾਂ ਸਮਾਜ ਦੇ ਵਿੱਚ ਜਿੱਦਾਂ ਦੀ ਲੈਂਗੁਏਜ ਸੁਣਦੇ ਆ, ਉਹੀ ਸੇਮ ਲੈਂਗੁਏਜ OTT ਤੇ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਕੋਈ ਮੂਵੀ ਜੇਕਰ ਤੁਸੀਂ ਦੇਖ ਰਹੇ ਹੋ, ਜੇਕਰ ਉਸ ਦੇ ਵਿੱਚ ਕੋਈ ਗਾਲੀ ਗਲੋਚ ਦਾ ਸੀਨ ਹੈ ਤਾਂ ਉਹ ਗਾਲੀ ਗਲੋਚ ਵਾਕਈ ਹੀ ਉਸ ਦੇ ਵਿੱਚ ਉੱਦਾਂ ਬੋਲੀ ਜਾਂਦੀ ਹੈ। ਹਾਲਾਂਕਿ ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਕਿ ਯੂਥ ਦੇ ਲਈ ਸਹੀ ਨੇ, ਕਿਉਂਕਿ OTT ਹੋ ਗਿਆ, ਸਿਨੇਮਾ ਹੋ ਗਿਆ, Bollywood ਹੋ ਗਿਆ, ਬਾਲੀਵੁੱਡ ਹੋ ਗਿਆ, ਕੋਈ ਵੀ ਸਿਨੇਮਾ ਹੈ, ਇੱਥੇ ਆਪਾਂ ਸਿਰਫ ਇੱਕ ਸਪੈਸੀਫਿਕ ਦੀ ਗੱਲ ਨਹੀਂ ਕਰ ਰਹੇ, ਕੋਈ ਵੀ ਸਿਨੇਮਾ ਹੈ ਤਾਂ ਉਹ ਇੱਕ ਸੰਦੇਸ਼ ਦੇਣ ਵਾਲਾ ਹੋਣਾ ਚਾਹੀਦਾ, ਇੱਕ ਅੱਛਾ ਕੰਟੈਂਟ ਰਿਲੀਜ਼ ਕਰਨ ਵਾਲਾ ਹੋਣਾ ਚਾਹੀਦਾ ਹੈ। ਪਰ ਜੇਕਰ ਮੂਵੀਜ਼ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਇੰਨਾ ਜ਼ਿਆਦਾ ਓਪਨ ਮਾਈਂਡਡ ਹੋ ਕੇ ਚੱਲੇ ਤਾਂ ਫਿਰ ਇੱਥੇ ਸਿਖਾ ਕੀ ਰਿਹਾ OTT? ਤਾਂ ਇਹ ਕੁਐਸਚਨ ਹੈ ਕਿ OTT ਆਖਿਰ ਸਿਖਾ ਕੀ ਰਿਹਾ? ਅਪਸ਼ਬਦ ਇੱਥੇ ਆਪਾਂ ਕਿਉਂ ਯੂਜ਼ ਕਰ ਰਹੇ ਹਾਂ? ਮੈਂ ਤੁਹਾਨੂੰ ਵਾਰ-ਵਾਰ ਇਹੀ ਚੀਜ਼ ਦੱਸਣ ਦੀ ਇੱਥੇ ਕੋਸ਼ਿਸ਼ ਕਰ ਰਹੀ ਹਾਂ ਕਿ OTT ਜਿਹੜਾ ਹੈ ਅਪਸ਼ਬਦਾਂ ਦੀ ਦੁਕਾਨ ਹੈ ਵਾਕਈ। ਤੇ ਜੇਕਰ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਪਰ ਫਿਲਹਾਲ ਦੀ ਘੜੀ ਜੇਕਰ ਆਪਾਂ OTT ਦੇ ਚੰਗੇ ਫਾਇਦੇ ਦੀ ਗੱਲ ਕਰਦੇ ਹਾਂ ਤਾਂ OTT ਹਾਲਾਂਕਿ ਓਵਰ ਦਾ ਟਾਪ ਕੰਟੈਂਟਡ ਇੱਕ ਮੀਡੀਆ ਟੈਕਨੋਲੋਜੀ ਹੈ ਜੋ ਕਿ ਕਾਫੀ ਹੱਦ ਤੱਕ ਕੰਟੈਂਟ ਰਿਲੀਜ਼ ਕਰਦੀ ਹੈ, ਕਾਫੀ ਹੱਦ ਤੱਕ OTT ਅੱਜਕੱਲ ਦੇਖਣਾ ਪ੍ਰੈਫਰ ਕਰਦੇ ਨੇ। ਪਰ ਕੀ OTT cinema ਦੀ ਜਗ੍ਹਾ ਲੈ ਸਕਦਾ ਹੈ? ਤਾਂ ਇੱਥੇ ਮੈਂ ਤੁਹਾਨੂੰ ਦੱਸਾਂਗੀ ਕਿ ਨਹੀਂ, ਇੱਥੇ OTT ਕਦੇ ਵੀ ਸਿਨੇਮਾ ਦੀ ਜਗ੍ਹਾ ਨਹੀਂ ਲੈ ਸਕਦਾ, ਕਿਉਂਕਿ ਸਿਨੇਮਾ ਇੱਕ ਅਜਿਹੀ ਚੀਜ਼ ਹੈ ਜਿਸ ਦੇ ਵਿੱਚ ਕਾਫੀ ਲੋਕ ਇੱਕੋ ਹੀ ਸਮੇਂ ਬਹੁਤ ਸਾਰੀ ਜਿਹੜੀ ਬੈਠ ਕੇ ਕਿਤੇ ਨਾ ਕਿਤੇ ਆਪਸੀ ਭਾਈਚਾਰੇ ਦੇ ਵਿੱਚ ਬੈਠ ਕੇ ਇੱਕ ਮੂਵੀ ਨੂੰ ਜਿਹੜਾ ਇੰਜੋਏ ਕਰ ਸਕਦੇ ਨੇ। ਪਰ OTT platform ਦਾ ਕੀ ਹੈ ਕਿ OTT platform ਦੇ ਉੱਤੇ ਆਪਾਂ ਜੇਕਰ ਆਪਣੇ ਘਰੇ ਆ ਤਾਂ ਘਰੇ ਮੂਵੀ ਦੇਖ ਸਕਦੇ ਹਾਂ, ਜੇਕਰ ਆਪਾਂ ਕਾਰ ਦੇ ਵਿੱਚ ਕਿਤੇ ਜਾ ਰਹੇ ਹਾਂ ਜਾਂ ਬੱਸ ਦੇ ਵਿੱਚ ਟਰੈਵਲ ਕਰ ਰਹੇ ਹਾਂ ਫੋਰ ਐਗਜ਼ਾਮਪਲ, ਤਾਂ ਆਪਾਂ OTT ਖੋਲ ਕੇ ਜਿੰਨਾ ਮਰਜ਼ੀ ਕੰਟੈਂਟ ਦੇਖ ਸਕਦੇ ਹਾਂ।
ਤਾਂ ਇੱਥੇ ਮੈਨੂੰ ਵੀ ਲੱਗਦਾ ਕਿਤੇ ਨਾ ਕਿਤੇ OTT ਚਲੋ ਠੀਕ ਹੈ, ਇੱਕ ਮਨੋਰੰਜਨ ਦੇ ਸਾਧਨ ਵਜੋਂ ਠੀਕ ਹੈ OTT, ਪਰ ਜੋ ਆਪਣਾ ਅੱਜ ਦਾ ਵਿਸ਼ਾ ਹੈ OTT ਅਪਸ਼ਬਦਾਂ ਦੀ ਦੁਕਾਨ, ਤਾਂ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ OTT platform ਜਿਹੜੇ ਨੇ ਉਹ ਕਾਫੀ ਹੱਦ ਤੱਕ ਬੋਲਡ ਲੈਂਗੁਏਜ, ਬੋਲਡਨੈਸ, ਸੀਨਸ ਵਗੈਰਾ, ਕਾਫੀ ਹੱਦ ਤੱਕ ਸੈਕਸ਼ੁਅਲਿਟੀ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਉਸ ਤੇ, ਜੋ ਕਿ ਇੱਕ ਆਮ ਯੂਥ ਤੇ ਕਾਫੀ ਜ਼ਿਆਦਾ ਅਸਰ ਪਾਉਂਦੀ ਹੈ। ਤਾਂ ਇੱਥੇ ਮੈਂ ਤੁਹਾਨੂੰ ਕਿਤੇ ਨਾ ਕਿਤੇ OTT ਬਾਰੇ ਜੋ ਲੋਕਾਂ ਦੇ ਕਮੈਂਟ ਨੇ ਉਹ ਵੀ ਦੱਸਣਾ ਚਾਹਾਂਗੀ ਕਿ ਆਖਿਰ ਲੋਕਾਂ ਦਾ OTT ਬਾਰੇ ਕੀ ਸੋਚਣਾ ਹੈ, ਤਾਂ OTT ਨੂੰ ਲੈ ਕੇ ਆਮ ਜਨਤਾ ਕੀ ਸੋਚਦੀ ਹੈ ਤੇ OTT platform ਜਿਹੜੇ ਨੇ ਉਹਨਾਂ ਦਾ ਕਿੱਦਾਂ ਦਾ ਰਵੱਈਆ ਹੈ ਲੋਕਾਂ ਨੂੰ ਲੈ ਕੇ। ਤਾਂ ਇੱਥੇ ਜੇਕਰ ਗੱਲ ਕਰੀਏ OTT ਦੇ ਕਮੈਂਟਸ, ਆਪਾਂ ਪੀਪਲਸ ਕਮੈਂਟਸ ਦੀ ਗੱਲ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ OTT platform ਨੂੰ ਲੋਕ ਚੰਗਾ ਵੀ ਮੰਨਦੇ ਨੇ, ਕਾਫੀ ਹੱਦ ਤੱਕ OTT platform ਜਿਹੜਾ ਹੈ ਉਸ ਨੂੰ ਕਿਤੇ ਨਾ ਕਿਤੇ ਲੋਕ ਬੁਰਾ ਵੀ ਸਮਝ ਰਹੇ ਨੇ। ਕਿਉਂ? ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਚੀਜ਼ਾਂ ਬਦਲਦੀਆਂ ਜਾ ਰਹੀਆਂ ਨੇ ਸਮਾਜ ਦੇ ਵਿੱਚ। ਸਪੈਸ਼ਲੀ ਅੱਜ ਕੱਲ ਇੱਕ ਚੀਜ਼ ਬਹੁਤ ਯੂਜ਼ ਹੁੰਦੀ ਹੈ, ਕਲਯੁਗ। ਤਾਂ ਕਿਤੇ ਨਾ ਕਿਤੇ ਕਾਫੀ ਲੋਕਾਂ ਦਾ, ਜੋ ਪੁਰਾਣੇ ਸਮੇਂ ਦੇ ਲੋਕ ਨੇ, ਜੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਲੋਕਾਂ ਵੱਲੋਂ ਇਹ ਚੀਜ਼ਾਂ ਕਹੀਆਂ ਜਾਂਦੀਆਂ ਨੇ ਕਿ ਅੱਜ ਕੱਲ ਤਾਂ ਕਲਯੁਗ ਚੱਲ ਰਿਹਾ। ਤਾਂ ਸੇਮ ਚੀਜ਼ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਤੇ ਇਹ ਚੀਜ਼ ਬੁਰਾ ਅਸਰ ਵੀ ਪਾ ਰਹੀਆਂ ਨੇ ਤੇ ਚੰਗਾ ਅਸਰ ਵੀ ਪਾ ਰਹੀਆਂ ਨੇ। ਤੇ ਇੱਥੇ ਜੇਕਰ ਆਪਾਂ ਹੁਣ ਗੱਲ ਕਰਦੇ ਹਾਂ OTT platforms ਦੀ, ਤਾਂ ਇੱਥੇ ਕਿਸੇ ਨੇ ਲਿਖਿਆ ਹੈ ਕਿ OTT platform ਅੱਛਾ ਸਾਧਨ ਹੈ। ਇਹਨਾਂ ਨੇ ਲਿਖਿਆ ਕਿ ਮਨੋਰੰਜਨ ਦੇ ਲਈ ਚੰਗਾ ਸਾਧਨ ਹੈ, ਕਾਫੀ ਫਾਇਦੇ ਨੇ ਤੇ ਕਾਫੀ OTT ਦੇ ਅੱਗੇ ਚੁਣੌਤੀਆਂ ਵੀ ਨੇ। ਜੀ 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 ਬਿਲਕੁਲ। ਦੇਖੋ, OTT ਜੋ ਹੈ ਉਹ ਮੈਂ ਵੀ ਪਹਿਲਾਂ ਦੱਸ ਹੀ ਚੁੱਕੀ ਹਾਂ ਕਿ ਕਾਫੀ ਅੱਛਾ ਮੀਡੀਅਮ ਹੈ OTT, ਤੇ ਵੈਸੇ ਤਾਂ ਟਾਈਮ ਵੀ ਬਹੁਤ ਬਚਾਉਂਦਾ ਹੈ OTT, ਕਿਉਂਕਿ ਦੇਖੋ ਜੇਕਰ ਆਪਾਂ ਥੋੜਾ ਪਿੱਛੇ ਜਾਣ ਦੀ ਕੋਸ਼ਿਸ਼ ਕਰੀਏ ਤਾਂ OTT platform ਜਿਹੜੇ ਨੇ, ਜਦੋਂ OTT platform ਨਹੀਂ ਸੀ ਉਸ ਸਮੇਂ ਕੀ ਸੀ, ਟੈਲੀਵਿਜ਼ਨ ਦਾ ਯੁੱਗ ਸੀਗਾ, ਟੀਵੀ ਜੋ ਹੁੰਦੇ ਸੀਗੇ ਲੋਕ ਦੇਖਦੇ ਸੀ। ਇਨਫੈਕਟ ਮੈਨੂੰ ਯਾਦ ਹੈ ਕਿ ਜਦੋਂ ਵੀ ਮੈਂ ਆਪਣੇ ਮੰਮਾ ਜਾਂ ਪਾਪਾ ਨਾਲ ਗੱਲ ਕਰਦੀ ਹਾਂ ਤਾਂ ਉਸ ਸਮੇਂ ਉਹ ਕਹਿੰਦੇ ਨੇ ਕਿ ਉਸ ਸਮੇਂ ਘਰਾਂ ਦੇ ਵਿੱਚ ਕਿਸੇ ਇੱਕ ਦੇ ਘਰ ਟੀਵੀ ਹੁੰਦਾ ਸੀ, ਬਾਕੀ ਪੂਰਾ ਮੁਹੱਲਾ ਉਹਨਾਂ ਦੇ ਘਰ ਦੇ ਵਿੱਚ ਆ ਕੇ ਮੂਵੀਜ਼ ਵਗੈਰਾ ਇੰਜੋਏ ਕਰਦੇ ਸੀ। ਤਾਂ ਇੱਕ ਕਿਤੇ ਨਾ ਕਿਤੇ ਅੱਛਾ ਔਰਾ ਬਣਿਆ ਹੋਇਆ ਸੀ, ਆਪਸੀ ਸਾਂਝ ਬਹੁਤ ਜ਼ਿਆਦਾ ਸੀ। ਤੇ ਅੱਜ ਕੱਲ ਕੀ ਹੈ ਕਿ OTT ਦੇ ਦੇਖੋ ਕਿੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਤੇ ਓਵਰ ਦਾ ਟੌਪ ਮੀਡੀਆ ਹੈ, ਤਾਂ ਸਾਰੀਆਂ ਹੀ ਚੀਜ਼ਾਂ OTT ਤੇ ਅਵੇਲੇਬਲ ਨੇ। ਤੇ ਜੇਕਰ ਆਪਾਂ ਇਸ ਦੇ ਨੈਗੇਟਿਵ ਇਫੈਕਟ ਦੀ ਗੱਲ ਕਰਦੇ ਹਾਂ, ਹਾਲਾਂਕਿ ਇਹ ਸਲੀਪਨੈਸ ਇੱਥੇ ਲਿਖਿਆ ਹੋਇਆ ਕਿਸੇ ਨੇ ਕਿ ਕਿਤੇ ਨਾ ਕਿਤੇ ਨੀਂਦ ਜਿਹੜੀ ਹੈ ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਨੇ, ਕਿਉਂਕਿ ਮੈਂ ਬਹੁਤ ਅਜਿਹੇ ਲੋਕ ਦੇਖੇ ਨੇ ਜੋ OTT ਖੋਲ ਕੇ ਬੈਠ ਗਏ। OTT ਖੋਲਣ ਤੋਂ ਬਾਅਦ ਉਹ ਲੋਕ ਜਿਹੜੇ ਨੇ ਉਹ ਸੌਣਾ ਹੀ ਭੁੱਲ ਜਾਂਦੇ ਨੇ। ਉਹ ਇੰਨਾ ਜ਼ਿਆਦਾ ਫੋਨ ਦੇ ਵਿੱਚ ਕਿਤੇ ਨਾ ਕਿਤੇ ਇਨਵੋਲਵ ਹੋ ਜਾਂਦੇ ਨੇ, ਉਹ ਹਮੇਸ਼ਾ ਹੀ OTT ਦੇ ਉੱਤੇ ਕੁਛ ਨਾ ਕੁਛ ਦੇਖਦੇ ਰਹਿੰਦੇ ਨੇ। ਹਾਂ, ਦੇਖਣਾ ਅੱਛਾ ਹੈ, ਅੱਛਾ ਕੰਟੈਂਟ ਦੇਖੋ, ਪਰ ਸਮੇਂ ਸਿਰ ਦੇਖਣਾ ਜ਼ਰੂਰੀ ਹੈ, ਕਿਉਂਕਿ ਅਨਿਦਰਾ ਜਿੱਦਾਂ ਕਿ ਆਪਾਂ ਕਹਿ ਦਿੰਨੇ ਆ, ਨੀਂਦ ਲੈਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਡਿਪਰੈਸ਼ਨ ਲਿਖਿਆ ਹੋਇਆ ਕਿਸੇ ਨੇ ਕਿ ਡਿਪਰੈਸ਼ਨ ਬਹੁਤ ਹੋ ਜਾਂਦਾ ਹੈ OTT ਦੇਖਣ ਨਾਲ। ਹਾਂ ਬਿਲਕੁਲ, ਹੁਣ ਦੇਖੋ ਜਿਨ੍ਹਾਂ ਲੋਕਾਂ ਦੇ ਇੱਥੇ ਬ੍ਰੇਕਅਪਸ ਹੋ ਜਾਂਦੇ ਨੇ ਤਾਂ ਉਹ ਲੋਕ ਵੱਧ ਤੋਂ ਵੱਧ ਮੈਨੂੰ ਲੱਗਦਾ OTT ਦੇ ਉੱਤੇ ਅਜਿਹੀਆਂ ਚੀਜ਼ਾਂ ਜਾਂ ਅਜਿਹੀਆਂ ਫਿਲਮਸ ਜ਼ਰੂਰ ਦੇਖਦੇ ਨੇ ਜੋ ਇਹਨਾਂ ਮਸਲਿਆਂ ਦੇ ਉੱਤੇ ਬਣੀ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਮੈਂਟਲ ਹੈਲਥ ਪ੍ਰੋਬਲਮਸ ਆ ਜਾਂਦੀਆਂ ਨੇ, ਡਿਪਰੈਸ਼ਨ ਹੋ ਜਾਂਦਾ ਹੈ ਆਮ ਲੋਕਾਂ ਨੂੰ। ਹਾਲਾਂਕਿ ਦੇਖੋ ਕਿਸੇ ਚੀਜ਼ ਨੂੰ ਦੇਖ ਕੇ ਡਿਪਰੈਸ਼ਨ ਹੋਣਾ ਤਾਂ ਨਹੀਂ ਚਾਹੀਦਾ, ਪਰ ਇੱਥੇ ਹੁੰਦਾ ਹੈ, ਤੇ ਇਸ ਤੇ ਫਿਰ ਆਪਾਂ ਕੀ ਹੀ ਕਹਿ ਸਕਦੇ ਹਾਂ। ਤੇ ਕਿਸੇ ਨੇ ਇੱਥੇ ਲਿਖਿਆ ਕਿ Netflix is the best option on OTT। ਕਿਤੇ ਨਾ ਕਿਤੇ ਦੇਖੋ ਉਹ ਤਾਂ ਠੀਕ ਹੈ, Netflix ਹੋ ਗਿਆ, Amazon Prime ਹੋ ਗਿਆ ਤੇ Hulu ਹੋ ਗਿਆ, ਹੋਰ ਬਹੁਤ ਸਾਰੇ ਜਿੱਦਾਂ ਕਿ ਮੈਂ ਐਪਸ ਤੁਹਾਨੂੰ ਦੱਸ ਦਿੱਤੇ ਨੇ, OTT platforms ਨੇ ਇਹ, ਤੇ ਇਹ ਸਾਰੀਆਂ ਚੀਜ਼ਾਂ ਹੀ ਕਿਤੇ ਨਾ ਕਿਤੇ ਹੈ। ਬਟ ਕਿਸੇ ਨੇ ਲਿਖਿਆ ਕਿ OTT ਦਾ ਆਉਣ ਵਾਲਾ ਫਿਊਚਰ ਕੀ ਹੈ। ਦੇਖੋ OTT ਬਹੁਤ ਹੱਦ ਤੱਕ ਅੱਜਕੱਲ ਹਰ ਕੋਈ ਯੂਜ਼ ਕਰ ਰਿਹਾ। OTT ਤੇ ਤਾਂ ਦੇਖੋ ਕਿੰਨੀਆਂ ਜ਼ਿਆਦਾ ਮੂਵੀਜ਼ ਰਿਲੀਜ਼ ਹੋ ਰਹੀਆਂ ਨੇ, ਕਿੰਨੀ ਵੈਬ ਸੀਰੀਜ਼ ਹੋ ਗਈਆਂ। ਹੁਣ ਤਾਂ ਬਿਗ ਬੌਸ ਹਾਲ ਹੀ ਦੇ ਵਿੱਚ ਜੋ ਤੁਸੀਂ ਦੇਖ ਚੁੱਕੇ ਹੋ ਬਿਗ ਬੌਸ, ਜੀ ਹਾਂ, ਬਿਗ ਬੌਸ ਵੀ OTT ਦੇ ਉੱਤੇ ਆਉਣ ਲੱਗ ਗਿਆ ਹੈ ਤੇ 3 ਸਾਲ ਬੀਤ ਚੁੱਕੇ ਨੇ, ਤੀਸਰਾ ਹੀ ਸੀਜ਼ਨ ਹੁਣੀ ਚੱਲ ਰਿਹਾ ਸੀ, ਜੋ ਕਿ ਸੀਜ਼ਨ ਸਨਾ ਮਕਬੂਲ ਵੀ ਜਿੱਤੀ ਹੈ। ਤਾਂ ਇਹ ਵੀ ਦੇਖੋ OTT ਦੇ ਉੱਤੇ ਅਵੇਲੇਬਲ ਹੋ ਗਿਆ। ਇੱਕ ਬਿਗ ਬੌਸ ਹੈ ਜੋ TV ਤੇ ਹੈ, ਇੱਕ ਬਿਗ ਬੌਸ ਹੈ ਜੋ OTT ਤੇ ਹੈ, ਤਾਂ ਇਹ ਵੀ ਕਹਿ ਸਕਦੇ ਹਾਂ। ਤੇ ਇੱਥੇ ਦੇਖੋ ਕਿਸੇ ਨੇ ਲਿਖਿਆ ਹੈ ਕਿ ਫਿਲਮਾਂ ਤੋਂ ਬਿਹਤਰ ਹੈ ਇੱਥੇ OTT platform ਤੇ ਵੈਬ ਸੀਰੀਜ਼। ਕਾਫੀ ਲੋਕਾਂ ਦੀ ਚਲੋ ਆਪਣੀ ਪਸੰਦ ਹੁੰਦੀ ਹੈ, ਇਹ ਆਪਾਂ ਕਹਿ ਸਕਦੇ ਹਾਂ ਕਿ ਹਰ ਇਨਸਾਨ ਦੀ ਆਪਣੀ ਇੱਕ ਪਰਸਨੈਲਿਟੀ ਹੁੰਦੀ ਹੈ ਕਿ ਉਹਨਾਂ ਨੂੰ ਕਿੱਦਾਂ ਦਾ ਕੰਟੈਂਟ ਅੱਛਾ ਲੱਗਦਾ ਹੈ, ਕਿੱਦਾਂ ਕਿੱਦਾਂ ਦਾ ਕੰਟੈਂਟ ਉਹ ਦੇਖਣਾ ਚਾਹੁੰਦੇ ਨੇ। ਪਰ ਹਾਂ, ਇੱਥੇ ਕਿਸੇ ਨੇ ਹੁਣ ਲਿਖਿਆ ਹੈ ਤਾਂ ਚਲੋ ਆਪਾਂ ਇਹਨਾਂ ਦੀ ਵੀ ਕਦਰ ਕਰਦੇ ਹਾਂ ਕਿ ਫਿਲਮਾਂ ਨਾਲੋਂ ਉਹਨਾਂ ਨੇ ਬਿਹਤਰ ਦੱਸਿਆ OTT platforms ਦੀ ਵੈਬ ਸੀਰੀਜ਼ ਨੂੰ। ਪਰ ਅੱਜ ਦਾ ਆਪਣਾ ਖੈਰ ਵਿਸ਼ਾ ਤਾਂ ਇਹੀ ਹੈ ਕਿ ਦੇਖੋ ਇੱਥੇ OTT platform ਜਿਹੜੇ ਨੇ ਕਾਫੀ ਹੱਦ ਤੱਕ ਅਪਸ਼ਬਦਾਂ ਦੀ ਵਰਤੋਂ ਤਾਂ ਹੁੰਦੀ ਹੈ, ਕਿਉਂਕਿ ਆਪਾਂ ਇੱਕ OTT ਤੇ ਤੁਸੀਂ ਕੋਈ ਵੀ ਵੈਬ ਸੀਰੀਜ਼ ਜੇਕਰ ਖੋਲ ਕੇ ਦੇਖੋ, ਕਾਫੀ ਵੈਬ ਸੀਰੀਜ਼ ਅੱਛੀਆਂ ਵੀ ਨੇ ਤੇ ਕਾਫੀ ਬੁਰੀਆਂ ਵੀ ਨੇ। ਅਪਸ਼ਬਦਾਂ ਦਾ ਇਸਤੇਮਾਲ ਕਈਆਂ 'ਚ ਨਹੀਂ ਵੀ ਹੁੰਦਾ, ਕਈਆਂ 'ਚ ਹੁੰਦਾ ਵੀ ਹੈ। ਤਾਂ ਬਹੁਤ ਹੱਦ ਤੱਕ OTT ਇੱਕ ਓਪਨ ਮੀਡੀਆ ਜੋ ਆਪਾਂ ਕਹਿ ਸਕਦੇ ਹਾਂ ਕਿ ਓਪਨ ਮੀਡੀਆ ਇੱਕ ਸ਼ਬਦ ਹਮੇਸ਼ਾ ਯੂਜ਼ ਹੁੰਦਾ ਸੀ ਕਿ ਜਿਹਦੀ ਸੋਚ ਛੋਟੀ ਹੈ ਉਸਨੂੰ ਬ੍ਰੌਡ ਮਾਈਂਡਡ ਹੋਣਾ ਚਾਹੀਦਾ ਹੈ, ਕਿ ਉਸਨੂੰ ਆਪਣੀ ਸੋਚ ਨੂੰ ਅਬਰੋਡ ਕਰਨਾ ਚਾਹੀਦਾ। ਤੇ ਇੱਥੇ ਹੁਣ ਮੀਡੀਅਮ ਵੀ ਅਬਰੋਡ ਆ ਚੁੱਕਿਆ ਹੈ। ਇੱਥੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੱਦ ਤੱਕ ਅਬਰੋਡ ਮੀਡੀਆ ਹੈ OTT, ਤੇ ਇੱਥੇ ਕਾਫੀ ਹੱਦ ਤੱਕ ਕੰਟੈਂਟ ਜਿਹੜਾ ਹੈ ਉਹ ਇੱਦਾਂ ਹੀ ਪਾ ਦਿੱਤਾ ਜਾਂਦਾ ਹੈ। ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਯੂਥ ਨੂੰ ਗਲਤ ਰਾਹ ਵੀ ਲਿਜਾ ਸਕਦੀਆਂ ਨੇ, ਯੂਥ ਨੂੰ ਚੰਗੀਆਂ ਚੀਜ਼ਾਂ ਵੀ ਸਿਖਾ ਸਕਦੀਆਂ ਨੇ। ਪਰ ਖੈਰ, ਉਹ ਸਭ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ ਕਿ ਕੌਣ ਕੀ ਦੇਖਣ ਦਾ ਚਾਹਵਾਨ ਹੈ, ਕੌਣ ਕੀ ਦੇਖਣਾ ਪਸੰਦ ਕਰ ਰਿਹਾ। ਤਾਂ that's it. ਇੱਥੇ ਆਪਾਂ ਕਹਿ ਸਕਦੇ ਹਾਂ ਕਿ OTT platforms ਹਾਲਾਂਕਿ ਕਾਫੀ ਅੱਛੇ ਵੀ ਨੇ ਤੇ ਕਾਫੀ ਬੁਰੇ ਵੀ ਨੇ। ਤੇ ਜੇਕਰ ਇੱਥੇ ਅਪਸ਼ਬਦਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਹੱਦ ਤੱਕ ਅਪਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਫਿਲਹਾਲ ਤਾਂ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਮੇਕਰਸ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ ਕਿ ਜਿੰਨੇ ਵੀ ਤੁਸੀਂ ਵੈਬ ਸੀਰੀਜ਼ ਬਣਾਉਂਦੇ ਹੋ, ਕੋਈ ਵੀ ਫਿਲਮ ਬਣਾਉਂਦੇ ਹੋ, ਵੈਬ ਸੀਰੀਜ਼ ਹੋਊਗੀ ਐਂਡ ਆਲ that, ਤੇ ਤੁਸੀਂ ਉਹਨਾਂ ਦਾ ਜਿਹੜਾ ਕੰਟੈਂਟ ਹੈ ਉਹ ਇਦਾਂ ਦਾ ਰੱਖੋ ਕਿ ਯੂਥ ਨੂੰ ਥੋੜਾ ਇਨਸਪਾਇਰ ਕਰ ਸਕੇ, ਯੂਥ ਨੂੰ ਥੋੜਾ ਚੇਂਜ ਕਰ ਸਕੇ। ਕਿਉਂਕਿ ਸਮਾਜ ਦੇ ਵਿੱਚ ਦੇਖੋ ਗਾਲੀ ਗਲੋਚ ਤਾਂ ਹੈ ਹੀ ਹੈ, ਤੇ ਜੇਕਰ ਆਪਾਂ ਮੂਵੀਜ਼, ਫਿਲਮਾਂ, ਵੈਬ ਸੀਰੀਜ਼ ਦੇ ਵਿੱਚ ਵੀ ਗਾਲੀ ਗਲੋਚ ਦੇਖ ਰਹੇ ਹਾਂ ਤਾਂ ਆਬਵੀਅਸਲੀ ਫਿਰ ਆਮ ਬੰਦਾ ਉਹ ਲੈਂਗੁਏਜ ਨੂੰ ਐਕਸੈਪਟ ਕਰਦਾ ਹੈ, ਉੱਦਾਂ ਬੋਲਣ ਦੀ ਕੋਸ਼ਿਸ਼ ਕਰਦਾ ਹੈ। ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਕੋਈ ਵੀ ਸਟਾਰ ਹੈ, ਉਹਦੀ ਪਰਸਨੈਲਿਟੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਲੋਕ ਉਸ ਤੋਂ ਕੁਝ ਸਿੱਖਣ। ਹੁਣ ਜਿੱਦਾਂ ਕਿ ਆਪਾਂ ਫਿਲਮਸ ਦੀ ਗੱਲ ਕਰ ਲੈਂਦੇ ਹਾਂ Bollywood ਦੀ, ਤਾਂ Bollywood ਦੇ ਵਿੱਚ ਪਹਿਲਾਂ ਦੀ ਮੂਵੀਜ਼ ਜਿਹੜੀਆਂ ਸੀ ਕਾਫੀ ਹੱਦ ਤੱਕ ਅੱਛੀ ਬਣਦੀਆਂ ਸੀ, ਕੰਟੈਂਟ ਅੱਛਾ ਹੁੰਦਾ ਸੀ। ਤੇ ਉਸ ਸਮੇਂ ਦੇ ਦੇਖੋ ਜਦੋਂ ਇੱਥੇ ਮੈਂ ਇਹ ਵੀ ਗੱਲ ਦੱਸਣਾ ਚਾਹਾਂਗੀ ਕਿ ਜਦੋਂ Bollywood ਆਇਆ ਆਇਆ ਸੀ ਤਾਂ ਉਸ ਸਮੇਂ ਤੁਸੀਂ ਹੀਰੋਇਨਾਂ ਨੂੰ ਦੇਖਿਆ ਹੋਵੇਗਾ ਸਾੜੀ ਦੇ ਵਿੱਚ ਹੁੰਦੀਆਂ ਸੀ ਜਾਂ ਕੁੜਤਾ ਪਾਇਆ ਹੁੰਦਾ ਸੀ ਉਹਨਾਂ ਨੇ, ਤਾਂ ਆਮ ਕੁੜੀਆਂ ਵੀ ਉਹਨਾਂ ਵਾਂਗੂ ਮਤਲਬ ਡਰੈਸਿੰਗ ਸੈਂਸ ਅਪਣਾਉਂਦੀਆਂ ਸੀ। ਤੇ ਇੱਕ ਹੋਰ ਮੇਰੇ ਕੋਲ ਮੂਵੀ ਦਾ ਇੱਥੇ ਕਿਤੇ ਨਾ ਕਿਤੇ ਰੈਫਰੈਂਸ ਹੈ, ਕੁਛ ਕੁਛ ਹੋਤਾ ਹੈ ਮੂਵੀ ਜਿਹੜੀ ਹੈ, ਉਸ ਦੇ ਵਿੱਚ ਕਾਜੋਲ ਦਾ ਜੋ ਕੈਰੈਕਟਰ ਸੀ ਅੰਜਲੀ ਦਾ, ਉਸ ਦਾ ਜੋ ਹੇਅਰ ਕੱਟ ਸੀਗਾ, ਹਾਲਾਂਕਿ ਉਹ ਹੇਅਰ ਕੱਟ ਬੌਬ ਕੱਟ ਕਰਵਾਇਆ ਸੀ ਉਸ ਮੂਵੀ ਦੇ ਵਿੱਚ ਕਾਜੋਲ ਨੇ, ਤੇ ਉਸ ਬੌਬ ਕੱਟ ਨੂੰ ਕਾਫੀ ਕੁੜੀਆਂ ਨੇ ਮਤਲਬ ਕਰਵਾ ਲਿਆ ਸੀ। ਉਹ ਇਦਾਂ ਹੋ ਗਿਆ ਕਿ ਆਪਾਂ ਆਪਣੀ ਜੋ ਫੇਵਰੇਟ ਐਕਟਰ ਨੂੰ ਦੇਖਿਆ, ਆਪਾਂ ਉਸਦੀ ਥੋੜੀ ਬਹੁਤੀ ਨਕਲ ਤਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇੱਥੇ ਉਹੀ ਚੀਜ਼ ਹੈ ਕਿ ਮੂਵੀਜ਼ ਦੇ ਵਿੱਚ ਜੇਕਰ ਲੈਂਗੁਏਜ ਹੀ ਨਹੀਂ ਅੱਛੀ ਤਾਂ ਫਿਰ ਆਪਾਂ ਯੂਥ ਨੂੰ ਕੀ ਸਿਖਾ ਰਹੇ ਹਾਂ ਤੇ ਯੂਥ ਕੀ ਸਿੱਖ ਰਿਹਾ? ਕਿਉਂਕਿ ਅੱਜ ਕੱਲ੍ਹ ਦੇਖੋ ਆਪਾਂ ਦੇਖਿਆ ਹੀ ਹੈ ਕਿ ਹਰ ਕੋਈ ਇਦਾਂ ਦੀ ਸ਼ਬਦਾਵਲੀ ਯੂਜ਼ ਕਰਦਾ ਹੈ ਤੇ ਕਾਫੀ ਲੋਕ ਜਿਹੜੇ ਮੂਵੀਜ਼ ਦੇਖ ਕੇ ਆਪਣੇ ਆਪ 'ਚ ਚੇਂਜਸ ਲੈ ਕੇ ਆਉਂਦੇ ਨੇ। ਉਹਨਾਂ ਲੋਕਾਂ ਨੂੰ ਮੈਂ ਇੱਥੇ ਖਾਸ ਸਲਾਹ ਦੇਣਾ ਚਾਹਾਂਗੀ ਕਿ ਇਹ OTT platform ਜਿਹੜੇ ਨੇ ਹਾਲਾਂਕਿ ਬਹੁਤ ਅੱਛੇ ਨੇ, ਤੁਸੀਂ ਅੱਛੀਆਂ ਚੀਜ਼ਾਂ ਵੀ ਦੇਖ ਸਕਦੇ ਹੋ, ਪਰ ਹਾਂ ਜਿਹੜੀਆਂ ਬੁਰੀਆਂ ਚੀਜ਼ਾਂ ਨੇ ਉਹਨਾਂ ਤੋਂ ਕਿਤੇ ਨਾ ਕਿਤੇ ਆਪਾਂ ਨੂੰ ਕਿਨਾਰਾ ਕਰਨਾ ਚਾਹੀਦਾ ਹੈ। ਤੇ ਕਾਫੀ ਹੱਦ ਤੱਕ OTT platform ਜਿਹੜੇ ਨੇ ਉਹਨਾਂ ਤੋਂ ਆਪਾਂ ਨੂੰ ਕੁਝ ਨਵਾਂ ਸਿੱਖਣ ਨੂੰ ਵੀ ਮਿਲਦਾ ਹੈ, ਕਿਉਂਕਿ ਬਹੁਤ ਸਾਰੀਆਂ ਇਦਾਂ ਦੀ ਵੈਬ ਸੀਰੀਜ਼ ਨੇ ਜੋ ਐਜੂਕੇਸ਼ਨ ਦੇ ਉੱਤੇ ਬਣੀਆਂ ਹੋਈਆਂ ਨੇ, ਤਾਂ ਉਹਨਾਂ ਚੀਜ਼ਾਂ ਨੂੰ ਦੇਖਣਾ ਮੈਨੂੰ ਲੱਗਦਾ ਹੈ ਕਿ ਕਾਫੀ ਚੰਗਾ ਰਹੇਗਾ। ਤੇ ਸਪੈਸ਼ਲੀ ਹੁਣ ਆਪਾਂ ਇੱਥੇ ਗੱਲ ਜੋ ਕਰ ਰਹੇ ਸੀ ਅਪਸ਼ਬਦਾਂ ਦੀ ਦੁਕਾਨ OTT, ਤਾਂ ਦੇਖੋ ਕਿਤੇ ਨਾ ਕਿਤੇ ਹਰ ਚੀਜ਼ ਦਾ ਦੋ ਪਹਿਲੂ ਹੁੰਦੇ ਨੇ, ਇੱਕ ਚੰਗਾ ਪਹਿਲੂ ਤੇ ਇੱਕ ਬੁਰਾ ਪਹਿਲੂ। ਤਾਂ ਇੱਥੇ ਉਹੀ ਚੀਜ਼ ਹੈ, OTT ਜਿੱਥੇ ਆਮ ਲੋਕਾਂ ਨੂੰ ਇੰਨਾ ਪਸੰਦ ਹੈ, ਉੱਥੇ ਕੁਝ ਕੁ ਲੋਕਾਂ ਨੇ ਇਹ ਚੀਜ਼ ਵੀ ਕਹੀ ਸੀ ਕਿ OTT ਜਿਹੜੀ ਆ ਅਪਸ਼ਬਦਾਂ ਦੀ ਦੁਕਾਨ ਹੈ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਆਮ ਜਨਤਾ ਦੀ ਰਾਏ ਤੇ ਹੀ ਆਪਾਂ ਇਹ ਸਾਰੀਆਂ ਚੀਜ਼ਾਂ ਜੋ ਆਪਣਾ Bollywood ਦਾ ਕਾਲਾ ਸੱਚ ਪ੍ਰੋਗਰਾਮ ਹੈ ਉਸ ਦੇ ਵਿੱਚ ਆਪਾਂ ਐਪੀਸੋਡ ਲੈ ਕੇ ਆਨੇ ਆ। ਤੇ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਹਾਂ ਵਾਕਈ ਇੱਥੇ OTT ਜਿਹੜੇ ਪਲੇਟਫਾਰਮਸ ਨੇਗੇ ਤਾਂ ਉਹਨਾਂ ਦੇ ਵਿੱਚ ਕਾਫੀ ਹੱਦ ਤੱਕ ਅੱਛੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਤਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਚੀਜ਼ਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਜੋ ਨਿਗਰਾਨੀ ਹੈ ਰੱਖਣੀ ਚਾਹੀਦੀ ਹੈ। ਕਿਉਂਕਿ ਦੇਖੋ ਫਿਲਮਾਂ ਜਿਹੜੀਆਂ ਨੇ, ਫਿਲਮਾਂ ਦੇ ਵਿੱਚ ਕਦੇ ਵੀ ਅਜਿਹਾ ਕੰਟੈਂਟ ਕਦੇ ਵੀ ਰਿਲੀਜ਼ ਨਹੀਂ ਕੀਤਾ ਗਿਆ, ਕਿਉਂਕਿ ਇੱਕ ਬੜਾ ਆਪਾਂ ਕਹਿ ਸਕਦੇ ਹਾਂ ਬੜਾ ਮੀਡੀਆ ਹੈ ਤੇ ਵੱਡੇ ਪਰਦੇ ਤੇ ਹੋਣ ਦੇ ਨਾਤੇ ਤਾਂ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਆਮ ਜਨਤਾ ਦੀ ਪਰਪਸ ਤੋਂ, ਆਮ ਜਨਤਾ ਦੇ ਪਰਪਸ ਤੋਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਵੇਲੇਬਲ ਕੀਤੀਆਂ ਜਾਂਦੀਆਂ ਨੇ। ਪਰ OTT ਕੀ ਹੈ? OTT ਦੇ ਉੱਤੇ ਆਪਾਂ ਦੇਖ ਪਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੰਟੈਂਟ ਜਿਹੜਾ ਹੈ ਉਹ ਇੱਥੇ ਕੀਤਾ ਜਾਂਦਾ ਹੈ। ਤਾਂ ਸਪੈਸ਼ਲੀ ਅੱਜ ਦਾ ਜੋ ਐਪੀਸੋਡ ਸੀ OTT ਕੀ ਅਪਸ਼ਬਦਾਂ ਦੀ ਦੁਕਾਨ, ਤਾਂ ਜੇਕਰ ਤੁਹਾਨੂੰ ਵੀ ਵਾਕਈ ਲੱਗਦਾ ਕਿ OTT ਅੱਛੇ ਪਲੇਟਫਾਰਮ ਨੇ, ਅੱਛਾ ਕੰਟੈਂਟ ਦੇਣ ਦੇ ਨਾਲ ਕਈ ਵੈਬ ਸੀਰੀਜ਼ ਇਦਾਂ ਦੀਆਂ ਨੇ ਜੋ ਅਪਸ਼ਬਦਾਂ ਦਾ ਪ੍ਰਯੋਗ ਵੀ ਕਰਦੀਆਂ ਨੇ, ਤਾਂ ਉਹਨਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਹਾਂ ਵਾਕਈ ਹੈ, ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਤੁਸੀਂ OTT ਬਾਰੇ ਹੋਰ ਕੀ ਜਾਣਨਾ ਚਾਹੋਗੇ ਜਾਂ ਫਿਰ ਜੋ OTT platform ਨੇ ਉਹਨਾਂ ਬਾਰੇ ਕੀ ਕੁਝ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਉਹ ਜਿਹੜੇ ਆਪਣੇ ਸਵਾਲ ਨੇ ਸਾਨੂੰ ਕਮੈਂਟਾਂ ਦੇ ਰਾਹੀਂ ਭੇਜ ਸਕਦੇ ਹੋ। ਅਸੀਂ ਉਹਨਾਂ ਦੇ ਉੱਤੇ ਵੀ Bollywood ਦਾ ਕਾਲਾ ਸੱਚ ਪ੍ਰੋਗਰਾਮ ਦੇ ਜ਼ਰੀਏ ਐਪੀਸੋਡਸ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਲੈ ਕੇ ਵੀ ਆਵਾਂਗੇ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।